Pb91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੰਡੀਆ ਦੇ ਸਹਿਯੋਗ ਦੇ ਨਾਲ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹ ਯਾਤਰਾ ਪਹੁੰਚ ਰਹੀ ਹੈ ਸਾਹਨੇਵਾਲ ਵਾਰਡ ਨੰਬਰ 9, 10, 11 ਈਸ਼ਵਰ ਜੋਤ ਕੋਚਿੰਗ ਸੈਂਟਰ ਡੇਹਲੋਂ ਰੋਡ ਸਾਹਨੇਵਾਲ ਵਿੱਚ ਤਾਰੀਖ 18 ਅਗਸਤ 2025 ਦਿਨ ਸੋਮਵਾਰ ਸ਼ਾਮ ਨੂੰ 4 ਵਜੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਇੱਥੇ ਪਹੁੰਚ ਕੇ ਇਸ ਮੁਹਿੰਮ ਦਾ ਹਿੱਸਾ ਬਣਨ ਤੇ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਕਾਮਯਾਬ ਬਣਾਉਣ। ਇੱਥੇ ਪਹੁੰਚ ਰਹੇ ਨੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਤੇ ਸਮੂਹ ਆਮ ਆਦਮੀ ਪਾਰਟੀ ਦੀ ਟੀਮ। ਆਓ ਗੱਲਬਾਤ ਵੀ ਕਰਦੇ ਹਾਂ।
ਜੀ, ਜੋ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਨੇ, ਉਹ ਯਾਤਰਾ ਕਿੱਥੇ ਤੱਕ ਪਹੁੰਚੀ ਹੈ?
ਹਾਂਜੀ, ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਜਾਬ ਸਰਕਾਰ ਵੱਲੋਂ ਚਲਾਈ ਹੋਈ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਆ, ਇਹਦੇ ਵਿੱਚ ਵੱਡਾ ਉਪਰਾਲਾ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਸਾਹਨੇਵਾਲ ਵਿਖੇ ਕੀਤਾ, ਜਦੋਂ 9, 10 ਅਤੇ 11 ਨੰਬਰ ਵਾਰਡਾਂ ਦੀ ਜਿਹੜੀ ਮੀਟਿੰਗ ਆ, ਪਬਲਿਕ ਮੀਟਿੰਗ ਜਿਹੜੀ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਇਕੱਤਰਤਾ ਜਿਹੜੀ ਹੈਗੀ ਆ ਈਸ਼ਵਰ ਜੋਤ ਪਬਲਿਕ ਸਕੂਲ ਡੇਹਲੋਂ ਰੋਡ ਸਾਹਨੇਵਾਲ ਮਿਤੀ 18 ਤਰੀਕ ਨੂੰ ਸ਼ਾਮ ਨੂੰ 4 ਵਜੇ ਰੱਖੀ ਗਈ ਹੈ। ਸੋ ਮੈਂ ਸਾਹਨੇਵਾਲ ਵਾਸੀਆਂ ਨੂੰ ਅਪੀਲ ਕਰਦਾ ਤੇ ਵੱਧ ਤੋਂ ਵੱਧ ਜਿਹੜੀ ਉਹਦੇ ਵਿੱਚ ਇਕੱਤਰਤਾ ਹੋ ਕੇ ਆਪਾਂ ਇਸ ਨਸ਼ਿਆਂ ਦੇ ਯੁੱਧ ਨੂੰ ਜਿਹੜਾ ਇੱਕ ਪਾਸੇ ਲਾਉਣ ਦਾ ਜੋ ਤਹੱਈਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ, ਉਹਦਾ ਸਹਿਯੋਗ ਦਈਏ, ਮੋਢੇ ਨਾਲ ਮੋਢਾ ਜੋੜੀਏ, ਸਾਹਨੇਵਾਲ ਦੇ ਵਿੱਚੋਂ ਪੂਰੇ ਨਸ਼ਿਆਂ ਦੇ ਖਾਤਮੇ ਲਈ ਪ੍ਰਣ ਕਰੀਏ ਔਰ ਸਾਰੇ ਮਿਲ ਕੇ ਇਕਜੁੱਟਤਾ ਨਾਲ ਉਹਨਾਂ ਨੌਜਵਾਨਾਂ ਨੂੰ ਜੋ ਕੁਰਾਹੇ ਪਏ ਹੋਏ ਉਹਨਾਂ ਨੂੰ ਸਮਝਾਉਣ ਦਾ ਯਤਨ ਕਰੀਏ ਔਰ ਅੱਗੇ ਤੋਂ ਹੋਰ ਕੋਈ ਬੱਚਾ ਜਿਹੜਾ ਹੈਗਾ ਇਸ ਨਸ਼ੇ ਦਲਦਲ ਵੱਲ ਨਾ ਜਾਵੇ, ਉਹਨੂੰ ਅਵੇਅਰ ਕਰਨ ਵਾਸਤੇ ਇੱਕ ਯਤਨ ਕਰੀਏ। ਸੋ ਮੇਰੀ ਬੇਨਤੀ ਆ, 18 ਤਰੀਕ ਨੂੰ ਸ਼ਾਮ 4 ਵਜੇ ਔਰ ਡੇਹਲੋਂ ਰੋਡ ਦੇ ਉੱਤੇ ਈਸ਼ਵਰ ਜੋਤ ਪਬਲਿਕ ਸਕੂਲ ਔਰ ਜਿਹੜਾ ਹੈਗਾ ਦਿਨ ਸੋਮਵਾਰ, ਉਹਨੂੰ ਜ਼ਰੂਰ ਪਹੁੰਚੋ ਜੀ, ਤਕਰੀਬਨ 4 ਵਜੇ ਸ਼ਾਮ ਨੂੰ। ਧੰਨਵਾਦ।